Welcome to my YouTube channel ਦੋਸਤੋ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਆਪਣਾ ਕੰਮ ਵਾਲਾ ਬਲੌਗ। ਮਿੱਤਰੋ, ਮੈਂ ਮੇਰੀ ਲੇਬਰ ਵਾਸਤੇ ਲੈ ਕੇ ਜਾਣ ਲੱਗ ਰਿਹਾ ਪਾਣੀ, ਉਹਨਾਂ ਨੂੰ ਬਾਈ ਜੀ ਪਾਣੀ ਪਿਆਵਾਂਗੇ। ਇਹ ਐਵੇਂ ਸੀ ਕੈਮਰਾ, ਐਵੇਂ ਆਹ ਦੇਖ ਲਓ ਮਿੱਤਰੋ, ਆਹ ਆਪਣੀ ਲੇਬਰ ਵਾਲੇ ਨੇ।
ਉਹ ਗੱਟਾ ਗੱਟਾ ਮਾਮਾ।
ਆਹ ਬਾਈ, ਆਹ ਬਾਈ ਹੁਣ ਸਾਡਾ ਬਾਈ ਮੇਰਾ ਵੱਡਾ ਛੋਟਾ ਵੀਰ ਇਹ, ਇਹਨਾਂ ਨੂੰ ਪਾਣੀ ਪਿਆਣਾ। ਇੱਕ ਉਹ ਬਾਈ ਉੱਪਰ ਚਕਵਾਉਂਦੇ ਨੇ।
ਆ ਜਾ
ਡੁੱਲੀ ਜਾਂਦਾ।
ਆਹ ਦੇਖ ਲਓ ਮਿੱਤਰੋ, ਕਿਵੇਂ ਕਾਲੇ ਹੱਥ ਹੋ ਗਏ ਲੇਬਰ ਵਾਲੇ। ਦੇਖ ਲਓ ਬਾਈ, ਆਹ ਜ਼ਿੰਦਗੀ ਹੈ ਸਾਡੀ ਵੀਰ ਜੀ। ਸਾਨੂੰ ਲਾਈਕ ਕਮੈਂਟ ਕਰ ਦਿਆ ਕਰੋ, ਸਾਡੀ ਮਿਹਨਤ ਨੂੰ ਲਾਈਕ ਕਮੈਂਟ ਕਰ ਦਿਆ ਕਰੋ।
ਉਹ ਪਰਾਂ ਝਾੜ ਲੈ ਨੂੰ ਆ ਪਾਤਾ ਕਰਦੇ ਕਰਦੇ
ਅਸੀਂ ਬਈ ਬਹੁਤ ਮਿਹਨਤ ਕਰਦੇ ਆ। ਇਹ ਬਾਈ ਜੀ ਜਾਨਵਰ ਰੱਬੀ ਰੂਹ, ਇਹਨਾਂ ਨੂੰ ਵੀ ਅਸੀਂ ਰੋਟੀ ਪਾਣੀ ਬਹੁਤ ਖਵਾਉਂਦੇ ਆ। ਇਹ ਸਾਡਾ ਬਹੁਤ ਮੋਹ ਕਰਦੇ ਨੇ ਮਿੱਤਰੋ, ਸਾਨੂੰ ਬਹੁਤ ਪਿਆਰੇ ਲੱਗਦੇ ਨੇ ਇਹ। ਅਸੀਂ ਜੀ ਜਦੋਂ ਰੋਟੀ ਖਾਂਦੇ ਆ, ਇਹਨਾਂ ਨੂੰ ਆਪਾਂ ਅੱਧੀ ਇੱਕ ਹੋਵੇ ਅੱਧੀ ਹੋਵੇ ਇਹਨਾਂ ਦੀ ਕਰਮ ਵਾਲੀ ਆਪਾਂ ਜ਼ਰੂਰ ਇਹਨਾਂ ਨੂੰ ਦਿੰਦੇ ਆ। ਆ ਬਾਈ ਵੀ ਅਸੀਂ ਕੱਲ੍ਹ ਹੀ ਜੁਆਇਨ ਕਰਵਾਈ ਇਹਨੂੰ ਪੱਲੇਦਾਰੀ, ਕੱਲ੍ਹ ਆਏ ਇਹ। ਸੋ ਮਿੱਤਰੋ, ਤੈਨੂੰ ਪਤਾ ਹੀ ਆ, ਤੁਹਾਨੂੰ ਕੈਮਰੇ ਅੱਗੇ ਵੱਡੇ ਵੱਡੇ ਸੰਗਣ ਲੱਗ ਜਾਂਦੇ ਨੇ, ਇਹ ਤਾਂ ਫੇਰ ਵੀ ਚੱਲ ਲੇਬਰ ਵਾਲੇ ਨੇ ਵਿਚਾਰੇ। ਆ ਬਾਈ ਵੀ ਆਪਣਾ ਬੱਬੂ ਸਿੰਘ, ਇਹ ਜੀ ਚੁੱਲੜ ਤੋਂ ਹੈ ਬਾਈ ਜੀ, ਇਹ ਚਕਾਈ ਚਕਾਈ ਕਰਵਾਉਂਦਾ ਸਾਡੇ ਨਾਲ। ਬਾਕੀ ਆ ਲੱਗ ਰਹੇ ਨੇ ਸਾਡੇ ਨੌਜਵਾਨ ਮੁੰਡੇ ਪਾਣੀ ਪੀਣ। ਬਹੁਤ ਵੱਡੀਆਂ ਤਕੜੀਆਂ ਪਿੱਠਾਂ ਨੇ ਜੀ ਇਹ, ਕੁਆਂਟਲ ਕੁਆਂਟਲ ਵਜਨ ਆਸਾਨੀ ਨਾਲ ਚੱਕ ਲੈਂਦੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਇਹ ਖੁਰਾਕ ਮਾੜੀ ਜੀ ਬਾਹਲੀ ਤਕੜੀ ਖਾਂਦੇ ਨੇ ਜੀ। ਵਧੀਆ ਖਾਂਦੇ ਨੇ ਬਈ ਖੁਰਾਕਾਂ, ਖੁੱਲੀਆਂ ਖਾਂਦੇ ਹੋ?
ਖਰਾਕਾਂ ਖੋਲਿਆ ਖੋਲਿਆ।
ਨਾਲ ਦੀ ਨਾਲ ਗਾਲਾਂ ਵੀ ਖਾ ਲੈਂਦੇ ਨੇ ਜੀ ਸਾਡੇ ਵਰਗਿਆਂ ਤੋਂ, ਜਦੋਂ ਇਹ ਕੰਮ ਨਹੀਂ ਕਰਦੇ ਹੈਗੇ।
ਦੁੱਧ ਨੇ ਜੀ, ਦੁੱਧ ਬਾਅਦ ਪੀਂਦੇ ਬੁੱਲ।
ਸੋ ਮਿੱਤਰੋ ਦੇਖ ਲਓ ਇਹਨਾਂ ਦਾ ਪਿਆਰ ਦੇਖੋ ਤੁਸੀਂ ਪਹਿਲਾਂ ਤਾਂ ਜੀ, ਲੇਬਰ ਵਾਲਿਆਂ ਦਾ ਕਿੰਨਾ ਪਿਆਰ ਹੈ ਹੈਗਾ ਜੀ। ਦੇਖੋ ਪਿਆਰ ਪਿਆਂਦੇ ਨੇ ਉਹ ਨਾਲ ਸਾਰਿਆਂ ਨੂੰ ਪਾਣੀ। ਐਵੇਂ ਸਾਡੇ 'ਚ ਕੋਈ ਇਤਰਾਜ਼ਬਾਜ਼ੀ ਨਹੀਂ ਹੈਗੀ, ਵਧੀਆ ਮੋਹ ਪਿਆਰ ਕਰਦੇ ਨੇ ਜੀ।
ਮਿੰਨੀ ਪੱਲੇਦਾਰ।
ਮਿੰਨੀ ਪੱਲੇਦਾਰ ਨੇ ਜੀ। ਆਹ ਵੀ ਮੁੰਡਾ ਜੀ ਕੱਲ੍ਹ ਪਰਸੋਂ ਹੀ ਜੁਆਇਨ ਕਰੀ ਇਹਨੇ ਵੀ ਪੱਲੇਦਾਰੀ, ਬਾਕੀ ਪਹਿਲਾਂ ਕਰਦਾ ਰਿਹਾ ਸਾਡੇ 'ਚ, ਇਹ ਪਰਸੋਂ ਹੀ ਆਇਆ। ਇੱਧਰ ਜੀ ਸਾਡੇ ਮਾਮਾ ਜੀ ਵੀ ਆਏ ਹੋਏ ਨੇ।
ਜੀ
ਸਾਡੇ ਮਾਮੇ ਜੀ ਵੀ ਕਹਿੰਦੇ ਅਸੀਂ ਪੱਲੇਦਾਰੀ ਕਰਨੀ ਹੈ।
ਹੋਰ ਭਰ ਲਈ ਯਾਰ, ਹੋਰ ਭਰ ਲਈ।
ਮਾ ਮਾਮਾ ਜੀ ਤੁਸੀਂ ਵੀ ਕਰ ਲਓ ਪੱਲੇਦਾਰੀ।
ਲੈ ਕਾਲਾ ਤੇਰਾ ਹੱਥ ਦਾ ਦੇਖ ਲੈ, ਕੀ ਹੱਥ ਦੀ ਵੀ ਵੀਡੀਓ ਬਣਾ ਲੈ।
ਹੂੰ ਹੱਥ ਤਾਂ ਹਾਂ ਦੇਖ ਲਓ ਜੀ, ਲੇਬਰ ਵਾਲਿਆਂ ਦੇ ਕਾਲੇ ਹੱਥ ਹੀ ਹੁੰਦੇ ਨੇ ਸਾਡੇ ਤਾਂ। ਮੈਂ ਪਾਣੀ ਚੱਕ ਕੇ ਲਿਆਇਆ ਵੀਰੇ, ਦੇਖੋ ਤੁੱਕ ਕਾਲਾ ਸੀ, ਮੈਂ ਥੱਲੇ ਧਿਆਨ ਨਹੀਂ ਮਾਰਿਆ, ਹੱਥ ਕਾਲੇ ਹੋ ਗਏ। ਆਹ ਮੁੰਡੇ ਨੂੰ ਮਾੜਾ ਜ਼ਰੂਰ ਫੋਕਸ ਕਰਿਓ ਜੀ, ਇਹ ਬਾਹਲਾ ਹੀ ਸੰਗਦਾ ਹੈ ਕੰਜਰ ਦਾ।
ਉਹ ਤਾਂ ਬਣਾ ਦੀ ਵੀਡੀਓ ਕਰ
ਇਹ ਚੁੱਲੜ ਤੋਂ ਹੈ ਜੀ,
ਮਾਮਾ ਪਾਣੀ ਓਏ ਇਹਨਾਂ ਨੂੰ ਵੀ ਰੱਖਣ ਵਾਲਾ ਪਾਣੀ ਹੈ ਨਾ, ਪਾਣੀ ਤਾਂ ਪੀਂਦੇ ਹੋਣੇ ਯਾਰ, ਇਹਨਾਂ ਨੂੰ ਪਾਣੀ ਨਹੀਂ ਹੈਗਾ ਵਿਚਾਰਿਆਂ ਨੂੰ।
ਬਾਹਲਾ ਹੀ ਸੰਗਦਾ ਇਹ ਕੈਮਰਾ ਲਾਏ ਤੋਂ। ਲੈ ਮਿੱਤਰ ਮੈਂ ਵੀ ਪੀ ਲੈਣਾ ਪਾਣੀ ਬਾਈ, ਮੈਨੂੰ ਵੀ ਪਿਆ ਦੇ
ਵਿਨੋਦ, ਉਹ ਤੂੰ ਤਾਂ ਡਿਊਟੀ ਦੀ ਪਿਆ ਉੱਥੇ, ਨਾਲੇ ਹੋਰ ਭਰ ਲਿਆ।
ਡੱਬਾ ਪਿਆ।
ਥੋੜਾ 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 ਕੁੱਟ ਕੇ ਪਿਆ ਦੇ ਬਹੁਤ ਆ।
ਮਾਮਾ ਚੱਲ ਫਿਰ ਪੱਟੀ ਕਰਾਂ।
ਉਹ ਵਿਨੋਦ, ਹੋਰ ਭਰ ਲੈ ਯਾਰ ਬਾਈ, ਇਹਨਾਂ ਨੂੰ ਪਿਆ ਦਾਂ ਯਾਰ ਕੁੱਤਿਆਂ ਨੂੰ ਪਾਣੀ, ਕੁੱਤਿਆਂ ਨੂੰ ਪਾਣੀ ਰੱਖ ਦੀ।
ਹਾਂ ਹਾਂ ਮਿੱਤਰੋ, ਨਜ਼ਾਰਾ ਆ ਗਿਆ। ਤੇਰੀ ਸੁੱਤ ਲੱਗ ਰਹੀ ਸੀ ਬਾਈ। ਹੁਣੀ ਹੁਣੀ ਆਹ ਗੱਟੇ ਜਿਹੜੇ ਚੱਕੀ ਹਟ ਜਾਂ ਸੀ ਉਰੋਂ, ਬਹੁਤ ਗੱਟੇ ਪਏ ਸੀ ਦੋ ਬਲੋ ਚੱਕ ਕੇ।
ਓਏ ਪੁੰਨ
ਹਾਂਜੀ ਵੀਰ ਜੀ, ਹਾਂਜੀ, ਕੀ ਕਹਿੰਦੇ ਆ?
ਪਾਣੀ ਚੱਕ, ਹੋਰ ਭਰ ਲਿਆ, ਕੁੱਤੇ ਨੂੰ ਪਾ ਦਾਂ ਯਾਰ।
ਹਾਂ, ਪਾਣੀ ਮੈਂ ਹੋਰ ਲੈਣਾ।
ਹੋਰ ਪੁੰਨ ਲੱਗੂ ਤੈਨੂੰ।
ਸੋ ਮਿੱਤਰੋ, ਪਾਣੀ ਥੋੜਾ ਜਿਹਾ ਘਟ ਗਿਆ, ਉਹ ਤਾਂ ਪੀ ਲਿਆ ਸਾਰਿਆਂ ਨੇ ਥੋੜਾ ਥੋੜਾ। ਬਾਕੀ ਮੈਂ ਲਿਆਉਣਾ ਜੀ ਪਾਣੀ ਹੋਰ ਇਹਨਾਂ ਵਾਸਤੇ ਭਰ ਕੇ। ਆਹ ਤੁੱਕ ਸੱਚੀ ਸਾਨੇ ਮਿੱਤਰੋ ਚਾਹ ਹੀ ਬਣਾਈ ਸੀ। ਸੋ ਫਿਰ ਭਾਂਡਾ ਉਰੇ ਹੋਰ ਹੈ ਨਹੀਂ ਸੀ, ਤਾਂ ਹੀ ਕਰਕੇ ਫਿਰ ਆਪਾਂ ਨੇ ਆਹ ਤੁੱਕ ਸੀ ਚੱਕ ਲਿਆ, ਇਹ 'ਚ ਹੀ ਲਿਆਉਂਦੇ ਆ ਪਾਣੀ। ਮਿੱਤਰੋ, ਤੁਸੀਂ ਸਾਡੇ ਬਲੌਗ ਦੇ ਵਿੱਚ ਬਣੇ ਰਹੋ, ਦੇਖੀ ਚੱਲੋ ਸਾਡਾ ਫਨ ਸ਼ਨ, ਤੁਹਾਨੂੰ ਬਹੁਤ ਪਸੰਦ ਆਊਗਾ ਉਮੀਦ ਕਰਦੇ ਹਾਂ ਜੀ। ਮਿੱਤਰੋ, ਆਪਾਂ ਉਰੋਂ ਭਰਾਂਗੇ ਜੀ ਪਾਣੀ। ਸਾਡਾ ਇੱਥੇ ਲੱਗੇ ਹੋਏ ਜੀ ਵਾਟਰ ਕੂਲਰ, ਤੇ ਆ ਵੀ ਮੇਰਾ ਦੋਸਤ ਆ ਗਿਆ ਜੀ ਇੱਕ, ਪਾਣੀ ਲੈਣ ਆਇਆ ਉਧਰ। ਉਹਨਾਂ ਵਾਸਤੇ ਪਾਣੀ ਲੈ ਕੇ ਜਾਏਗਾ?
ਛੱਡ। ਆਹੋ, ਉਹਨਾਂ ਵਾਸਤੇ ਲੈ ਕੇ ਜਾ।
ਸਾਡੇ ਵਾਲੇ ਨੂੰ ਨਹੀਂ ਪੈਂਦਾ,
ਤੁਹਾਡੇ ਵਾਲੇ ਨੂੰ ਵੀ ਪਿਆ ਦਾਂਗੇ।
ਜਾਂਦੇ ਜਾਂਦੇ ਪਿਆ ਜੀ ਸਾਡੇ ਵਾਲੇ ਨੂੰ ਵੀ। ਠੀਕ ਹੈ ਜੀ ਮਿੱਤਰੋ, ਸਾਡਾ ਲੇਬਰ ਚ ਅਫਸਰ ਬਹੁਤ ਪਿਆਰੇ ਜੀ। ਅਸੀਂ ਘੱਟੋ ਘੱਟ ਵੀਹ ਬੰਦੇ ਆ ਜੀ, ਦਸ ਬੰਦੇ ਸਾਡੇ ਪਰਾਂ ਲੱਗੇ ਹੋਏ ਨੇ, ਦਸ ਬੰਦੇ ਅਸੀਂ ਉਰੇ ਲੱਗੇ ਹੋਏ ਆ। ਆਹ ਬਾਈ ਵੀ ਪਾਣੀ ਲੈਣ ਆਏ ਸੀ, ਸਾਡੇ ਕੋਲੇ ਭਾਂਡਾ ਇੱਕੋ ਹੀ ਹੈ। ਸੋ ਮਿੱਤਰੋ, ਮੈਂ ਕਿਹਾ ਬਾਈ ਨੂੰ ਵੀ ਸਾਨੂੰ ਵੀ ਜਾਂਦੇ ਜਾਂਦੇ ਪਾਣੀ ਪਿਆ ਦੀ, ਬਾਈ ਕਹਿੰਦਾ ਪਿਆ ਦੂੰਗਾ।
ਆਹ ਹੱਥ ਕਾਹਦੇ ਨਾਲ ਲਬੇੜ ਗਏ?
ਹੱਥ ਇਹਦੇ ਨਾਲ ਲਿਬੜ ਗਿਆ ਵੀ, ਪਤੀਲਾ ਥੱਲੋਂ ਕਾਲਾ ਬਹੁਤ, ਦੇਖ ਕੇ ਚੱਕੀ। ਚਲੋ ਮਿੱਤਰੋ, ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਆਪਾਂ ਤੁਹਾਨੂੰ ਅੱਗੇ ਹੋਰ ਵੀ ਦਿਖਾਉਂਦੇ ਆ ਕੰਮ ਦੀ ਵੀਡੀਓ। ਹਾਂਜੀ ਦੋਸਤੋ, ਸਾਨੇ ਪਾਣੀ ਪੂਣੀ ਪੀ ਲਿਆ ਮਿੱਤਰੋ, ਹੁਣ ਅਸੀਂ ਚਕਾਵਾਂਗੇ ਪੈਂਤੀ ਕਿਲੋ ਵਾਲਾ ਗੱਟਾ। ਆਹ ਦੇਖ ਲਓ ਜੀ ਮਿੱਤਰੋ, ਲੈ ਆ ਆ ਬਾਈ ਚਕਾਊ ਆਪਣਾ ਰਿੱਕੂ ਬਾਈ, ਮੇਰਾ ਛੋਟਾ ਭਰਾ ਹੈ ਜੀ। ਦੇਖੋ ਮਿੱਤਰੋ, ਅਸੀਂ ਹੋਦੀ 'ਚ ਕੱਟਦੇ ਆ ਇਹ ਜੀਰੀ, ਜਿਹੜੀ ਜੀਰੀ ਹੁੰਦੀ ਹੈ ਜੀ ਮਿੱਤਰੋ, ਹੋਦੀ ਭਰਾਂਗੇ। ਤੇ ਮੈਂ ਵੀ ਚੱਕ ਲਿਆ ਜੀ ਗੱਟਾ।
ਦੇਖ ਤੇਰਾ ਗੱਡੀ ਵੀ ਯਾਰ ਮੈਂ ਕਿਹਾ।
ਤੇ ਹੁਣ ਇੱਥੋਂ ਕਟਾਵਾਂਗੇ ਜੀ ਬੋਰੀ ਉੱਪਰੋਂ, ਇੱਥੋਂ ਬੋਰੀ ਕੱਟੂਗੀ ਜੀ। ਇੱਥੋਂ ਬੋਰੀ ਕੱਟ ਕੇ ਮਿੱਤਰੋ, ਹੁਣ ਸਾਹਮਣੇ ਹੋਦੀ ਹੈ ਇੱਥੇ, ਆਹ ਹੋਦੀ ਹੈ ਜੀ, ਆਹ ਹੋਦੀ 'ਚ ਕੱਟਾਂਗੇ ਜੀ ਅਸੀਂ ਜੀਰੀ। ਆਹ ਕਰਤੀ ਜੀ ਆਪਾਂ ਨੇ ਬੋਰੀ ਖਾਲੀ, ਐਵੇਂ ਖਾਲੀ ਕਰਦੇ ਨੇ ਸਾਰੇ। ਸੋ ਮਿੱਤਰੋ, ਸਾਡਾ ਕੰਮ ਆਹੀ ਹੈ। ਆਹੀ ਬੋਰੀ ਬੋਰੀ ਕਟਾਓ ਇੱਥੇ ਬਾਈ ਜੀ, ਸਾਡਾ ਕੰਮ ਆਹੀ ਹੈ, ਅਸੀਂ ਆਹੀ ਕੰਮ ਕਰਦੇ ਆ ਸਾਰਾ ਦਿਨ। ਕਦੇ ਅਸੀਂ ਚੱਕ ਲੈਂਦੇ ਆ, ਕਦੇ ਖਾਲੀ ਕਰ ਦਿੰਦੇ ਆ ਜੀ, ਕਦੇ ਟਰਾਲੀ ਭਰ ਦਿੰਦੇ ਆ। ਸਾਡਾ ਆਹੀ ਕੰਮ ਹੈ ਮਿੱਤਰੋ, ਸਾਡੇ ਆ ਬਸ ਤੁਹਾਨੂੰ ਪਤਾ ਹੀ ਹੈ ਗਰੀਬਾਂ ਦਾ ਕਿਹੜਾ ਕੰਮ ਹੁੰਦਾ ਹੈ। ਸੋ ਮਿੱਤਰੋ, ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਬਾਕੀ ਤੁਹਾਨੂੰ ਹੋਰ ਵੀ ਇੰਟਰਸਟਿੰਗ ਚੀਜ਼ਾਂ ਦਿਖਾਵਾਂਗੇ, ਆਪਣੇ ਪਲਾਂਟ ਦਿਖਾਵਾਂਗੇ ਤੁਹਾਨੂੰ, ਸੈਲਰ ਦਿਖਾਵਾਂਗੇ, ਹੌਦੀਆਂ ਦਿਖਾਵਾਂਗੇ। ਬਹੁਤ ਵੱਡੇ ਵੱਡੇ ਪਲਾਂਟ ਲੱਗੇ ਹੋਏ ਨੇ ਜੀ ਇੱਥੇ, ਬਹੁਤ ਵੱਡੀਆਂ ਮਸ਼ੀਨਰੀਆਂ ਨੇ, ਮਸ਼ੀਨਰੀਆਂ ਵੀ ਦਿਖਾਵਾਂਗੇ ਤੁਹਾਨੂੰ। ਜਿਹੜੇ ਮਜ਼ਦੂਰ ਕੰਮ ਕਰਦੇ ਨੇ ਸਾਰੇ, ਉਹ ਵੀ ਦਿਖਾਵਾਂਗੇ ਜੀ, ਕਿਹੜੇ ਕਿਹੜੇ ਕੰਮ ਕਰਦੇ ਨੇ, ਕਿਹੜਾ ਕਿਹੜਾ ਕੰਮ ਹੈ ਉਰੇ। ਬਾਕੀ ਜਿਹੜੀ ਦੂਜੀ ਲੇਬਰ ਹੈ ਆਪਣੀ ਪਰਲੀ, ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਵਾਵਾਂਗੇ ਜ਼ਰੂਰ ਜੀ।
ਠੀਕ ਹੈ ਜੀ ਮਿੱਤਰੋ, ਧੰਨਵਾਦ। ਹੋ ਹੋ ਲਓ ਜੀ ਮਿੱਤਰੋ, ਹੋਦੀ ਹੁਣ ਭਰ ਕੇ ਹਟੇ ਆ ਮਿੱਤਰੋ, ਹੁਣ ਬੈਠੇ ਆ ਦਸ ਮਿੰਟ ਉਰੇ। ਮੁੰਡੇ ਇਹ ਹੁਣ ਬਸ ਪਾਣੀ ਤਾਂ ਨਹੀਂ ਪੀਣਗੇ, ਉਹ ਤੋਂ ਬਾਅਦ ਹੀ ਅਸੀਂ ਲਾਵਾਂਗੇ ਟਰਾਲੀ, ਟਰਾਲੀ ਤਾਰਾਂਗੇ ਮਿੱਤਰੋ। ਭੱਜ ਕੇ ਤਾਂ ਭਰੀ ਇਹ ਹੋਦੀ ਜੀ, ਹਜੇ ਤਾਂ ਭਰੀ ਵੀ ਨਹੀਂ, ਅੱਧੀ ਪਈ ਆ। ਬਹੁਤ ਵੱਡੀ ਹੈ ਜੀ ਇਹ, ਭਰਦੀ ਨਹੀਂ ਹੈਗੀ। ਘੱਟੋ ਘੱਟ ਇਹ 'ਚ ਤਿੰਨ ਚਾਰ ਟਰਾਲੇ ਪੈ ਜਾਂਦੇ ਨੇ, ਵੱਡੇ ਘੋੜੇ ਹੁੰਦੇ ਨੇ ਜਿਹੜੇ, ਉਹ ਖਾਲੀ ਹੋ ਜਾਂਦੇ ਨੇ ਇਹ 'ਚ। ਆ ਮੁੰਡੇ ਜੀ ਹੁਣ ਪਾਣੀ ਤਾਣੀ ਪੀ ਕੇ ਲੱਗਣਗੇ। ਇੱਧਰ ਬਿਹਾਰੀ ਬਾਈ ਲੱਗ ਰਹੇ ਨੇ ਪਿਆਰ ਤੋਂ। ਇਹ ਬੋਰੀਆਂ ਜਿਹੜੀ ਫਟੀਆਂ ਹੁੰਦੀਆਂ ਨੇ ਉਹ ਸੀਮ ਸੀਮਦੇ ਨੇ, ਕੋਈ ਫਟੀ ਫਰਾਣੀ ਬੋਰੀ ਉਹ ਸੀਮਦੇ ਨੇ। ਜਿਹੜੀ ਇਹ ਸਾਫ਼ ਬਾਰਦਾਨਾ ਉਹ ਅੱਡ ਕੱਢਦੇ ਨੇ, ਜਿਹੜਾ ਬੇਕਾਰ ਹੁੰਦਾ ਅੱਡ ਕੱਢਦੇ ਨੇ। ਉਸ ਤੋਂ ਬਾਅਦ ਫਿਰ ਇਹ ਸਿਲਾਈ ਕਰਦੇ ਨੇ। ਹਾਂਜੀ, ਬਾਕੀ ਆਪਣੇ ਇਹ ਲੱਗ ਰਹੇ ਨੇ ਖੇਡਣ।
ਦੋਸਤੋ, ਤੁਹਾਨੂੰ ਸਾਡਾ ਛੋਟਾ ਜਿਹਾ ਬਲੌਗ ਕਿਵੇਂ ਲੱਗਿਆ ਬਾਈ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਆ ਕਰੋ ਜੀ।
ਇਹ ਜੀ।
ਧੰਨਵਾਦ।